ਸੀਐਮ ਮਾਨ ਦੀ ਯੋਗ ਅਗਵਾਈ ਹੇਠ ਜਿਮਨੀ ਚੋਣ ਜਲੰਧਰ ਪੱਛਮੀ ਦੇ ਨਤੀਜੇ ਹੈਰਾਨ ਕਰਨ ਵਾਲੇ ਸਾਹਮਣੇ ਆਏ ਨੇ। ਸਿਆਸੀ ਪੰਡਤਾਂ ਦੀਆਂ ਭਵਿੱਖਬਾਣੀਆਂ ਫੇਲ ਸਾਬਤ ਹੋਈਆਂ, ਗਲਤ ਸਾਬਤ ਹੋਈਆਂ। ਜਲੰਧਰ ਜਿਮਨੀ ਚੋਣ 'ਚ ਕਾਂਗਰਸ ਤੇ ਬੀਜੇਪੀ ਬੇਅਸਰ ਸਾਬਤ ਹੋਈ। ਆਪ ਦੇ ਮਹਿੰਦਰ ਭਗਤ 37,325 ਵੋਟਾਂ ਦੀ ਵੱਡੀ ਲੀਡ ਦੇ ਨਾਲ ਜਿੱਤ ਕੇ ਉਹਨਾਂ ਸਿਆਸੀ ਲੋਕਾਂ ਦੇ ਵਹਿਮ ਕੱਢ ਗਏ, ਜਿਨ੍ਹਾਂ ਨੂੰ ਅਜੇ ਵੀ ਆਮ ਆਦਮੀ ਪਾਰਟੀ ਦੇ ਕੋਈ ਸ਼ੱਕ ਜਾਂ ਵਹਿਮ ਸੀ। ਜਲੰਧਰ ਜਿੱਤ ਦੀ ਧਮਕ ਬਟਾਲੇ ਦੇ ਵਿੱਚ ਗੱਜ ਵੱਜ ਕੇ ਸੁਣਾਈ ਦਿੱਤੀ। ਐਮਐਲਏ ਸ਼ੈਰੀ ਕਲਸੀ ਨੂੰ ਚਾਹਣ ਵਾਲਿਆਂ ਨੇ ਹਲਕਾ ਬਟਾਲਾ ਦੇ ਵਿੱਚ ਗੱਜ ਵੱਜ ਕੇ ਇਸ ਜਿੱਤ ਦਾ ਜਸ਼ਨ ਮਨਾਇਆ ਤੇ ਲੱਡੂ ਵੰਡੇ। ਪਿੰਡ ਮਲਕਪੁਰ ਦੇ ਵਿੱਚ ਨਜ਼ਾਰਾ ਦੇਖਣ ਹੀ ਵਾਲਾ ਸੀ। ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਸ਼ਮਸ਼ੇਰ ਸਿੰਘ ਨੇ ਸਮਰਥਕਾਂ ਸਮੇਤ ਪਿੰਡ 'ਚ ਜਿੱਤ ਦੀ ਵੱਡੀ ਖੁਸ਼ੀ ਤੇ ਜਸ਼ਨ ਮਨਾਇਆ। ਲੱਡੂਆਂ ਦੇ ਨਾਲ ਸ਼ੈਰੀ ਕਲਸੀ ਤੇ ਸੀਐਮ ਮਾਨ ਦਾ ਮੂੰਹ ਮਿੱਠਾ ਕਰਾ ਕੇ ਸਮਰਥਕਾਂ ਦੇ ਵਿੱਚ ਲੱਡੂ ਵੰਡੇ। ਸੀਐਮ ਮਾਨ ਤੇ ਸ਼ੈਰੀ ਕਲਸੀ ਨਾਲ ਵਾਅਦਾ ਕਰਦੇ ਹੋਏ ਸ਼ਮਸ਼ੇਰ ਸਿੰਘ ਨੇ ਕਿਹਾ ਕਿ ਪਹਿਲਾਂ ਤਾਂ ਪੰਚਾਇਤੀ ਚੋਣਾਂ 'ਚ ਝੰਡੇ ਗੱਡਾਂਗੇ ਤੇ ਫਿਰ 2027 'ਚ ਇਤਿਹਾਸ ਦੁਹਰਾਵਾਂਗੇ। ਪਿੰਡ ਵਾਸੀਆਂ ਦਾ ਕਹਿਣਾ ਕਿ ਸ਼ਮਸ਼ੇਰ ਸਿੰਘ ਇੱਕ ਇਮਾਨਦਾਰ ਤੇ ਮਿਹਨਤੀ ਆਗੂ ਹੈ। ਸ਼ੈਰੀ ਕਲਸੀ ਤੇ ਆਮ ਆਦਮੀ ਪਾਰਟੀ ਲਈ ਬਹੁਤ ਹੀ ਸਖਤ ਮਿਹਨਤ ਕਰ ਰਿਹਾ ਹੈ ਤੇ ਅੱਜ ਜਲੰਧਰ ਜਿੱਤ ਦੀ ਖੁਸ਼ੀ 'ਚ ਆਤਿਸ਼ਬਾਜ਼ੀ ਕੀਤੀ, ਲੱਡੂ ਵੰਡੇ ਤੇ ਭੰਗੜੇ ਪਾਏ।
ਆਮ ਆਦਮੀ ਪਾਰਟੀ ਜਿੰਦਾਬਾਦ! ਸੀਐਮ ਭਗਵੰਤ ਸਿੰਘ ਮਾਨ ਜਿੰਦਾਬਾਦ! ਸ਼ੈਰੀ ਕਲਸੀ ਜਿੰਦਾਬਾਦ! ਸ਼ੈਰੀ ਕਲਸੀ ਜਿੰਦਾਬਾਦ! ਸ਼ੈਰੀ, ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਅੱਜ ਜਲੰਧਰ ਵੈਸਟ ਸੀਟ ਦਾ ਰਿਜ਼ਲਟ ਸੀਗਾ। ਅਸੀਂ ਬਹੁਤ ਵੱਡੀ ਲੀਡ ਨਾਲ ਜਿੱਤ ਪ੍ਰਾਪਤ ਕੀਤੀ ਆ। ਬੜੀ ਖੁਸ਼ੀ ਹੈ ਸਾਨੂੰ। ਸਾਰੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਰਕਰ, ਅਹੁਦੇਦਾਰ ਸਾਰੇ ਬਹੁਤ ਖੁਸ਼ੀ ਮਨਾ ਰਹੇ ਨੇ। ਉੱਥੇ ਹੀ ਮੇਰੇ ਪਿੰਡ ਮਲਕਪੁਰ ਤੋਂ ਅਸੀਂ ਸਾਰੇ ਵਰਕਰ, ਸਾਰਾ ਪਿੰਡ ਬਹੁਤ ਖੁਸ਼ੀ ਮਨਾ ਰਿਹਾ ਹੈ। ਇਹ ਸਾਰੀ ਮਿਹਨਤ ਸੀਐਮ ਸਾਹਿਬ ਦੀ ਰੰਗ ਲਿਆਈ ਹੈ। ਇੱਕ ਵਾਰੀ ਫਿਰ ਆਮ ਆਦਮੀ ਪਾਰਟੀ ਨੇ ਝੰਡੇ ਗੱਡੇ ਨੇ ਪੰਜਾਬ ਦੇ ਵਿੱਚ। ਸਾਨੂੰ ਮਾਣ ਹੈ ਆਪਣੇ ਸੀਐਮ ਸਾਹਿਬ ਤੇ ਤੇ ਸਾਡੇ ਹਲਕੇ ਦੇ ਆਮ ਆਦਮੀ ਪਾਰਟੀ ਦੇ ਐਮਐਲਏ ਸ਼ੈਰੀ ਕਲਸੀ ਜੀ ਤੇ, ਜਿਨ੍ਹਾਂ ਨੇ ਉੱਥੇ ਜਲੰਧਰ ਵਿੱਚ ਜੋ ਵੀ ਜ਼ਿੰਮੇਵਾਰੀ ਮਿਲੀ, ਉਹਨਾਂ ਨੇ ਬਾਖੂਬੀ ਨਿਭਾਈ। ਮੈਂ ਇੱਕ ਬੇਨਤੀ ਕਰਨੀ ਚਾਹਾਂਗਾ ਸੀਐਮ ਮਾਨ ਸਾਹਿਬ ਤੇ ਐਮਐਲਏ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਨੂੰ ਕਿ ਤੁਹਾਡੀ ਇਸ ਮਿਹਨਤ ਨੇ ਸਾਨੂੰ ਭਮੱਕੜਾਂ ਨੂੰ ਇੱਕ ਵਾਰੀ ਫੇਰ ਰੀਚਾਰਜ ਕਰ ਦਿੱਤਾ ਹੈ। ਹੁਣ ਤੁਹਾਡੀ ਇਸ ਮਿਹਨਤ ਦਾ ਨਤੀਜਾ ਅਗਲੀਆਂ ਪੰਚਾਇਤੀ ਚੋਣਾਂ 'ਚ ਤੁਹਾਨੂੰ ਇੱਕ ਨਜ਼ਰ ਆਵੇਗਾ। ਬਹੁਤ ਵਧੀਆ ਰਿਜ਼ਲਟ ਨਜ਼ਰ ਆਉਣਗੇ ਤੇ 2027 ਦੇ ਵਿੱਚ ਹੋਰ ਵਧੀਆ ਰਿਜ਼ਲਟ ਨਜ਼ਰ ਆਉਣਗੇ।
ਮੇਰਾ ਨਾਮ ਬਲਵਿੰਦਰ ਸਿੰਘ। ਅੱਜ ਦੀ ਇਸ ਖੁਸ਼ੀ ਦੇ ਵਿੱਚ ਇਸ ਪਾਰਟੀ ਵੱਲੋਂ ਪਿੰਡ ਮਲਕਪੁਰ ਦੇ ਵਿੱਚ ਲੱਡੂ ਵੰਡੇ ਗਏ, ਪਟਾਕੇ ਚਲਾਏ ਗਏ, ਆਤਿਸ਼ਬਾਜ਼ੀ ਚਲਾਈ ਗਈ, ਜਸ਼ਨ ਮਨਾਏ ਗਏ। ਇਸ ਜਿੱਤ ਪ੍ਰਾਪਤ ਦੇ ਉੱਤੇ ਸਾਡੇ ਪਿੰਡ ਦੇ ਮਲਕਪੁਰ ਦੇ ਆਮ ਆਦਮੀ ਪਾਰਟੀ ਦੇ ਆਗੂ ਸਰਦਾਰ ਸ਼ਮਸ਼ੇਰ ਸਿੰਘ ਜੀ, ਜੋ ਉਹਨਾਂ ਨੂੰ ਹਰ ਇੱਕ ਆਦਮੀ ਨੂੰ ਡੀਲ ਕਰਨ ਦਾ ਤਰੀਕਾ ਹੈ, ਕਿਸੇ ਨੂੰ ਵੀ ਦੁੱਖ ਸੁੱਖ ਦੇ ਟਾਈਮ ਤੇ ਉਹ ਹਰ ਵੇਲੇ ਭਾਈਵਾਲ ਬਣਦਾ ਹੈ। ਇਸੇ ਤਰ੍ਹਾਂ ਹੀ ਇਸ ਸੀਟ ਦੇ ਸਦਕੇ ਆਉਣ ਵਾਲੀਆਂ ਪੰਚਾਇਤੀ ਚੋਣਾਂ ਦੇ ਵਿੱਚ ਵੀ ਇਹ ਲੜਕਾ ਕਾਫੀ ਮਿਹਨਤ ਕਰੇਗਾ ਔਰ ਇਸ ਆਮ ਆਦਮੀ ਪਾਰਟੀ ਨੂੰ ਅੱਛੀ ਜਿੱਤ ਦਵਾਏਗਾ।